ਸੰਤ ਸਾਦਰ ਹਿਰਦਿ ਅਚੁਤ।
ਉਹ ਜੀ ਵਿਸ਼ੇਸ਼ ਕਰਕੇ ਕਿੱਥੇ ਵਸਦਾ ਹੈ? ਕਹਿੰਦੇ ਸਮਾਨ ਰੂਪ ਕਰਕੇ ਤਾਂ ਸਾਰਿਆਂ ਥਾਵਾਂ ਤੇ ਵਿਆਪਕ ਹੈ ਚੇਤਨ ਬ੍ਰਹਮ। ਸੋ ਜੇ ਵਿਸ਼ੇਸ਼ ਤੌਰ ਤੇ ਪੁੱਛਣਾ ਹੈ ਤਾਂ ਬਸੰਤ ਸਾਧ ਹਿਰਦਿ ਅਚੁੱਤ, ਉਹ ਜਿਹੜਾ ਅਗੇੜ ਸਰੂਪ ਹੈ ਡਿੱਗਣ ਤੋਂ ਰਹਿਤ, ਉਹ ਸਾਧੂਆਂ ਦੇ ਹਿਰਦਿਆਂ ਵਿੱਚ ਵਸਦਾ ਹੈ, ਸਾਖਿਆਤ ਹੋ ਕੇ ਵਸਦਾ ਹੈ ਪਰਮੇਸ਼ਰ ਦੇ ਪਿਆਰਿਆਂ ਦੇ ਹਿਰਦਿਆਂ ਦੇ ਵਿੱਚ। ਸੋ ਇੱਕ ਰੱਬ ਦੇ ਪਿਆਰਿਆਂ ਦੇ ਨੇਤਰਾਂ ਵਿੱਚ ਵਸਦਾ ਹੈ। ਪੀਪੇ ਭਗਤ ਨੂੰ ਇਹ ਜਣਾਇਆ ਸੀ ਇਸ ਪ੍ਰਕਾਰ ਜਦੋਂ ਉਪਦੇਸ਼ ਦਿੱਤਾ ਸੀ, ਉਹਨਾਂ ਨੇ ਕਿਹਾ ਸੀ ਫਿਰ ਕਾਇਓ ਦੇਵਲ ਕਾਇਓ ਦੇਵਾ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਵੇਦਾ ਕਾਇਓ ਪੂਜੋ ਪਾਤੀ। ਇਸ ਪ੍ਰਕਾਰ ਸੋ ਪੀਪਾ ਪਾਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੈ। ਸੋ ਸਾਰਿਆਂ ਥਾਵਾਂ ਤੇ ਜਿਵੇਂ ਪੀਪੇ ਭਗਤ ਨੂੰ ਪਰਮੇਸ਼ਰ ਦਾ ਸਰੂਪ ਫਿਰ ਦੱਸਿਆ ਸੀ, ਸੋ ਉਹਨੂੰ ਇਹ ਜਣਾਇਆ ਸੀ ਕਿ ਚੌਂ ਥਾਵਾਂ ਤੇ ਰੱਬ ਦੇ ਪਿਆਰਿਆਂ ਦੇ ਚੌਂ ਥਾਵਾਂ ਤੇ ਪਰਮੇਸ਼ਰ ਵਿਸ਼ੇਸ਼ ਤੌਰ ਤੇ ਵਸਦਾ ਹੈ। ਇੱਕ ਤਾਂ ਨੇਤਰਾਂ ਵਿੱਚ ਸਾਰਿਆਂ ਵਿੱਚ ਵਾਹਿਗੁਰੂ ਦੇ ਦਰਸ਼ਨ ਕਰਦੇ ਨੇ, ਇੱਕ ਹਿਰਦੇ ਦੇ ਅੰਦਰ, ਕਿਉਂਕਿ ਹਰ ਮੌਕੇ ਤੇ ਹਿਰਦੇ ਵਿੱਚ ਉਹਨੂੰ ਵਸਾਇਆ ਹੋਇਆ ਚਿੰਤਨ ਕਰਦੇ ਨੇ। ਇੱਕ ਪ੍ਰਭ ਜੀ ਬਸੈ ਸਾਧ ਕੀ ਰਸਨਾ, ਪਿਆਰਿਆਂ ਦੀ ਰਸਨਾ ਤੇ ਵਸਦਾ ਹੈ ਪਰਮੇਸ਼ਰ, ਇੱਕ ਪਿਆਰਿਆਂ ਦੇ ਚਰਨਾਂ ਵਿੱਚ ਵਸਦਾ ਹੈ। ਸੋ ਇਸ ਵਾਸਤੇ ਜਿਹੜਾ ਅਚੁੱਤ ਅਗਿੱਟ ਸਰੂਪ ਹੈ ਉਹ ਸਾਧ ਸੰਗਤ ਤੇ ਹਿਰਦਿਆਂ ਦੇ ਵਿੱਚ ਆਪ ਵਸਦਾ ਹੈ।